ਥਾਣਾ ਸਿਟੀ ਗੁਰਦਾਸਪੁਰ ਵੱਲੋਂ ਸ਼ਰਾਰਤੀ ਅਨਸਰਾਂ ਖਿਲਾਫ ਲਗਾਤਾਰ ਚੈਕਿੰਗ ਅਭਿਆਨ ਜਾਰੀ ਹੈ। ਐਸਐਸਪੀ ਦੀਪਕ ਹਿਲੋਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਨੂੰਨ ਹੱਥ ਵਿੱਚ ਲੈਣ ਵਾਲਿਆਂ ਅਤੇ ਕਾਨੂੰਨ ਤੋੜ ਵਾਲਿਆਂ ਖਿਲਾਫ ਵੀ ਮੁਹਿੰਮ ਛੇੜੀ ਗਈ ਹੈ। ਅੱਜ ਇਸੇ ਤਹਿਤ ਥਾਣਾ ਸਿਟੀ ਗੁਰਦਾਸਪੁਰ ਪੁਲਿਸ ਵੱਲੋਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਐਸਐਚਓ ਥਾਣਾ ਸਿਟੀ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਗਸ਼ਤ ਕੀਤੀ ਗਈ। ਹਨੂੰਮਾਨ ਚੌਕ ਵਿਖੇ ਨਾਕਾ ਲਗਾ ਕੇ ਦੁਪਹੀਆ ਗੱਡੀਆਂ ਦੇ ਟ੍ਰਿਪਲ ਰਾਈਡਿੰਗ ਕਰਨ ਵਾਲਿਆਂ ਅਤੇ ਬਿਨਾਂ ਦਸਤਾਵੇਜ਼ਾਂ ਦੇ ਘੁੰਮ ਰਹੀਆਂ ਗੱਡੀਆਂ ਦੇ ਚਲਾਨ ਕੀਤੇ ਗਏ। ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਹੁਣ ਤੱਕ ਦੋ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ ਹਨ ਅਤੇ ਕਈਆਂ ਦੇ ਚਲਾਨ ਕੀਤੇ ਹਨ। ਉਹਨਾਂ ਕਿਹਾ ਕਿ ਦੁਰਘਟਨਾ ਨੂੰ ਰੋਕਣ ਲਈ ਬਿਨਾਂ ਲਾਇਸੈਂਸ ਤੇ ਦੁਪਹੀਆ ਗੱਡੀਆਂ ਚਲਾਉਣ ਵਾਲੇ ਬੱਚਿਆਂ ਤੇ ਟ੍ਰਿਪਲ ਰਾਈਡਿੰਗ ਕਰਨ ਵਾਲਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈ। ਐਸਐਚਓ ਗੁਰਮੀਤ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਦੁਰਘਟਨਾ ਨੂੰ ਰੋਕਣ ਲਈ ਸਾਵਧਾਨੀ ਵਰਤਣ ਅਤੇ ਉਹਨਾਂ ਬੱਚਿਆਂ ਨੂੰ ਦੁਪਹੀਆ ਗੱਡੀਆਂ ਨਾ ਫੜਾਉਣ ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ, ਸੜਕ ਨਿਯਮਾਂ ਦਾ ਪਾਲਣ ਕਰਨ ਅਤੇ ਹਮੇਸ਼ਾ ਹੈਲਮਟ ਪਾ ਕੇ ਦੁਪਹੀਆ ਵਾਹਨ ਚਲਾਉਣ ਦੀ ਸਲਾਹ ਦਿੱਤੀ। ਆਓ ਦੇਖਦੇ ਹਾਂ ਜਤਿੰਦਰ ਪਾਲ ਕਲੇਰ ਦੀ ਪੂਰੀ ਰਿਪੋਰਟ।
ਇਹ ਜੀ ਇੱਕ ਤਾਂ ਜਿਹੜੇ ਮੋਟਰਸਾਈਕਲ ਬਿਨਾਂ ਨੰਬਰ ਤੋਂ ਨੇ, ਚਾਹੇ ਟ੍ਰਿਪਲ ਰਾਈਡਿੰਗ ਕੋਈ ਕਰ ਰਿਹਾ, ਕੋਈ ਹੁਣ ਬਿਰਲਾ ਬਾਜ਼ਾਰ ਹੈ, ਇਸ ਦਾ ਪੁਲਿਸ ਦੇ ਵਿੱਚ ਪਟਾਕੇ ਵਾਲਾ ਦਿਖਦਾ ਨਹੀਂ, ਫਿਰ ਵੀ ਕੋਈ ਜੇ ਕੋਈ ਮਿਲਦਾ ਤਾਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਕੁਝ ਜਿਹੜੇ ਬੱਚੇ ਨੇ, ਕੁਝ ਨੂੰ ਵਾਰਨਿੰਗਸ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਲਾਇਸੈਂਸ, ਆਰਸੀ, ਡਾਕੂਮੈਂਟਸ ਉਹਨਾਂ ਦੇ ਚੈੱਕ ਕੀਤੇ ਜਾ ਰਹੇ ਨੇ।
ਕਿੰਨੇ ਚਲਾਨ ਕੱਟੇ ਤੇ ਕਿੰਨੇ ਮੋਟਰਸਾਈਕਲ ਬੌਂਡ ਕੀਤੇ ਹੁਣ ਤੱਕ?
ਉਹ ਵੀ ਦੋ ਬੋ- ਆਪਣੇ ਬੌਂਡ ਕੀਤੇ ਨੇ ਮੋਟਰ ਪਲਸਰ ਤੇ ਹੁਣ ਤੱਕ ਅਸੀਂ ਸੱਤ ਚਲਾਨ ਕੀਤੇ ਆ ਜੀ।
ਕੀ ਅਪੀਲ ਹੈਗੀ ਆ ਨੌਜਵਾਨਾਂ ਨੂੰ ਜਿਹੜੇ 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 ਕਾਗਜ਼ਾਂ ਤੋਂ ਬਿਨਾਂ ਬਾਹਰ ਨਿਕਲ ਆਉਂਦੇ ਨੇ?
ਵੇਖੋ ਜੀ, ਜਿਹੜੇ ਇੱਕ ਤੇ ਮਾਂ ਪਿਓ ਨੂੰ ਅਪੀਲ ਹੈ, ਜਿਹੜੇ ਪੇਰੈਂਟਸ ਨੂੰ, ਕਿ ਜਿਹੜੇ ਛੋਟੇ ਬੱਚਿਆਂ ਨੂੰ ਨਾ ਇਹ ਟੂ ਵੀਲਰ ਤੇ ਬਾਈਕਸ ਦੇ ਕੇ ਨਾ ਭੇਜਣ, ਕਿਉਂਕਿ ਉਹਨਾਂ ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦੇ। ਸੈਕੰਡ ਵਨ, ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਆ, ਉਹ ਨਾ ਕਰਨ ਜੀ। ਤੇ ਥਰਡ ਇਹੀ ਅਪੀਲ ਆ, ਜਿਹੜਾ ਬਿਨਾਂ ਆਪਣੇ ਹੈਲਮਟ ਤੋਂ ਵੀ ਕਰਦੇ ਆ, ਇਹਨਾਂ ਦਾ ਥੋੜ੍ਹਾ ਖਿਆਲ ਰੱਖਿਆ ਜਾਵੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਆ?
ਸ਼ਹਿਰ ਵਾਸੀਆਂ ਨੂੰ ਇਹ ਹੈ ਵੀ ਬੜੀ ਕਾਨੂੰਨ ਵਿਵਸਥਾ, ਬਿਲਕੁਲ ਅਮਨ ਸ਼ਾਂਤੀ ਹੈ ਸ਼ਹਿਰ ਦੇ ਵਿੱਚ, ਪੀਸਫੁਲ ਆ ਜੀ। ਕੋਈ ਕਿਸੇ ਦੀ ਡਰ ਦੀ, ਘਬਰਾਉਣ ਦੀ ਲੋੜ ਨਹੀਂ। ਪੁਲਿਸ ਹਮੇਸ਼ਾ ਪਬਲਿਕ ਦੀ ਫਾਇਦਾ ਵਾਸਤੇ ਹਮੇਸ਼ਾ ਖੜੀ ਹੈ ਪੁਲਿਸ।